ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਜੀ A V P Punjabi news ਤੇ ਮੈਂ ਹਾਂ ਤੁਹਾਡਾ ਅਮਿਤ ਪੰਡੋਰੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਤੁਹਾਨੂੰ ਨਵੇਂ ਤੋਂ ਨਵੇਂ ਮੁੱਦੇ ਦੇ ਨਾਲ ਰੂਬਰੂ ਕਰਵਾਈਦਾ, ਅੱਜ ਵੀ ਇੱਕ ਮੈਂ ਨਵਾਂ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋ ਰਿਹਾ। ਗੱਲ ਕਰਨ ਜਾ ਜੀ, ਮੈਂ ਪਿੱਛੇ ਮੈਂ ਇੱਕ ਵੀਡੀਓ ਪਾਈ ਸੀਗੀ ਜਿਸ ਵਿੱਚ ਮੈਂ ਤੁਹਾਨੂੰ ਇੱਕ ਘਰਾੜ ਦਿਖਾਇਆ ਸੀਗਾ। ਅੱਜ ਵੀ ਮੈਂ ਉਸੇ ਘਰਾੜ ਦੇ ਉੱਤੇ ਖੜਾ। ਇਸ ਘਰਾੜ ਦੇ ਇੱਕ ਮੁੱਦਾ ਬਣ ਚੁੱਕਾ ਵੀ ਘਰਾੜ ਦੇ ਉੱਤੇ ਬਾਬਾ ਜੀ ਦੀ ਦਰਗਾਹ ਹੈ, ਬਾਬਾ ਖਵਾਜਾ ਪੀਰ ਦੀ, ਤੇ ਇਸ ਦਰਗਾਹ ਦੇ ਉੱਤੇ ਤੁਸੀਂ ਦੇਖ ਪਾ ਰਹੇ ਮੇਰੇ ਪਿੱਛੇ ਲੱਖਾਂ ਜਿਹੜੇ ਸ਼ਰਧਾਲੂ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ, ਤੇ ਉਹਨਾਂ ਵੱਲੋਂ ਉੱਥੇ ਆ ਕੇ ਆਪਣੀ ਜਿਹੜੀ ਮੁਰਾਦਾਂ ਉਹ ਪਾਈਆਂ ਜਾਂਦੀਆਂ ਨੇ। ਪਰ ਇੱਥੇ ਇੱਕ ਮੁੱਦਾ ਜਿਹੜਾ ਬਣ ਚੁੱਕਾ ਹੈ, ਕਿਉਂਕਿ ਦਰਗਾਹ ਦੇ ਉੱਤੇ ਮੀਟਰ ਲੱਗਾ ਹੋਇਆ ਸੀਗਾ ਬਿਜਲੀ ਵਾਲਾ। ਬਿਜਲੀ ਵਾਲੇ ਮੀਟਰ ਨੂੰ ਕਿਸੇ ਸ਼ਰਾਰਤੀ ਅਨਸਰ ਨੇ ਚੋਰੀ ਕਰ ਲਿਆ, ਤਾਂ ਜੋ ਇੱਥੇ ਜਿਹੜੀ ਸੰਗਤਾਂ ਜਿਹੜੀ ਆ ਰਹੀਆਂ ਨੇ ਉਹਨਾਂ ਦੀ ਕਾਰਵਾਈ ਵਿੱਚ ਖਲਲ ਪਵੇ। ਖਲਲ ਪੈਣ ਦੇ ਲਈ ਮੀਟਰ ਦੀ ਜਿਹੜੀ ਚੋਰੀ ਕਰ ਲਈ ਗਈ ਹੈ। ਦੀਨਾਨਗਰ ਏਰੀਏ ਵਿੱਚ ਕਾਫੀ ਜਿਹੜੀ ਚੋਰੀ ਦੀ ਵਾਰਦਾਤਾਂ ਲਗਾਤਾਰ ਵਧ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਵੀ ਇਸ ਉੱਤੇ ਨੱਥ ਪਾਉਣ ਦੇ ਉੱਤੇ ਨਾਕਾਮਯਾਬ ਜਿਹੜਾ ਉਹ ਸਿੱਧ ਹੋਇਆ ਹੈ। ਪਰ ਅੱਜ ਦਾ ਮੁੱਦਾ ਹੈਗਾ ਵੀ ਇੱਥੇ ਦਰਗਾਹ ਦੇ ਉੱਤੇ ਜਿਹੜਾ ਮੀਟਰ ਸੀਗਾ, ਮੀਟਰ ਚੋਰੀ ਕਰ ਲਿਆ ਗਿਆ ਹੈ ਤੇ ਅੱਜ ਸੰਗਤਾਂ ਦੀ ਵੀ ਗੁਹਾਰ ਹੈ ਤੇ ਜਿਹੜੇ ਇੱਥੇ ਸੇਵਕ ਨੇ ਉਹਨਾਂ ਦੀ ਵੀ ਗੁਹਾਰ ਹੈ ਕਿ ਇਸ ਮੀਟਰ ਨੂੰ ਦੁਬਾਰਾ ਲਗਾਇਆ ਜਾਵੇ ਤੇ ਉਹ ਜਿਹੜੇ ਸ਼ਰਾਰਤੀ ਅਨਸਰ ਦੇ ਜਿਹੜਾ ਇਹੋ ਜਿਹੀ ਕਾਨੂੰਨੀ ਹਰਕਤਾਂ ਕਰਦੇ ਨੇ ਉਹਨਾਂ ਦੇ ਉੱਤੇ ਨੱਥ ਪਾਈ ਜਾਵੇ। ਇਸ ਦੇ ਨਾਲ ਹੀ ਦੇਖਦੇ ਰਹੋ ਜੀ A V P Punjabi news, ਜਾਨੋ ਪਲ ਪਲ ਦੀ ਖਬਰ।
ਜੈ ਬਾਬੇ ਦੀ, ਜੈ ਪੀਰ ਘਰਾਟਾਂ ਵਾਲੇ ਦੀ ਸੱਚੇ ਪਾਤਸ਼ਾਹ।
ਹਾਂਜੀ, ਕਿੱਦਾਂ ਤੁਹਾਡੀ ਜਿਹੜੀ ਹੈ ਇੱਥੇ ਚੋਰੀ ਹੋਈ ਰਾਤ?
ਇਹ ਭਗਤ ਜੀ ਵੇਖ ਲਓ, ਆਹ ਵੇਖੋ ਤਾਰਾਂ ਇਹਨਾਂ ਦੀ, ਆਹ ਦੇਖੋ, ਇਹ ਦੋਨੇ ਤਾਰਾਂ ਮਹਾਰਾਜ। ਇੱਕ ਦਿਨ ਤੇ ਇੱਥੇ ਅੱਗੇ ਵੀ ਬੰਦੇ ਲਾਹਣ ਆਏ ਸੀਗਾ, ਐਤਵਾਰ ਦੀ ਗੱਲ ਆ। ਪਰ ਅਸੀਂ ਚਲੋ ਬੰਦੇ ਪਛਾਣੇ ਨਹੀਂ ਭਗਤ ਜੀ, ਨਾ ਸ਼ੱਕ ਵਿੱਚ ਕਿਸੇ ਦਾ ਨਾਂ ਨਹੀਂ ਲੈਣਾ ਆਪਾਂ, ਨਾ ਹੀ ਕਿਸੇ ਨੂੰ ਫਸਾਉਣਾ ਚਾਹੁੰਦੇ ਆਪਾਂ, ਕਿਉਂ ਆਪਾਂ ਦਰਬਾਰ ਦੀ ਸੇਵਾ ਕਰਨੇ ਆ, ਅਸੀਂ ਤੇ ਭਲੇ ਵਾਸਤੇ ਕਰਨੇ ਆ। ਦੁਨੀਆ ਗਲਤ ਸੋਚਦੀ ਹੈ, ਕੋਈ ਗੱਲ ਨਹੀਂ। ਇਹ ਸਰਕਾਰੀ ਮਹਿਕਮਾ ਮਹਾਰਾਜ ਇਹ ਮੀਟਰ ਲਾ ਬਕਸਾ ਇਸ ਤਾਰ ਨਾਲ ਖਿਲਾਰ ਕੇ ਗਏ ਸੀਗਾ। ਮੈਂ ਫਿਰ ਮਹਾਰਾਜ ਇਹ ਐਂਗਲ ਬਣਾਏ, ਇਹ ਦੇਖੋ ਐਂਗਲ, ਇਹ ਐਂਗਲਾਂ ਵਿੱਚ ਮਹਾਰਾਜ ਮੀਟਰ ਸੀਗਾ ਫਿੱਟ ਪਰਲੇ ਬੰਨੇ। ਇਹ ਰਾਤੀ ਮਹਾਰਾਜ ਸਾਢੇ ਦਸ ਗਿਆਰਾਂ ਵਜੇ ਤੱਕ ਦੇ ਮੀਟਰ ਨਾਲ ਹੈਗਾ ਸੀਗਾ। ਉਸ ਤੋਂ ਬਾਅਦ ਆ ਵੇਖੋ ਮਹਾਰਾਜ ਕਿੱਦਾਂ ਤਾਰਾਂ ਕੱਟ ਗਿਆ। ਆਹ ਦੇਖੋ, ਇਹ ਮਹਾਰਾਜ ਬਾਬੇ ਦੇ ਘਰ ਦੀ ਲਾਈਟ ਬੁਝਾਈ ਆ। ਜਿਹੜੇ ਬੰਦੇ ਨੇ ਬਾਬੇ ਦੇ ਘਰ ਦੀ ਲਾਈਟ ਬੁਝਾਈ ਆ, ਉਹ ਆਪ ਕਿਤੇ ਰੋਸ਼ਨੀ ਵਿੱਚ ਬਹਿ ਸਕੇਗਾ? ਤੁਸੀਂ ਸਰਕਾਰਾਂ ਨਾਲ, ਆਮ ਬੰਦੇ ਨਾਲ ਤੇ ਬੰਦੇ ਨੇ ਪੰਗਾ ਲੈ ਲਿਆ, ਇਹਨਾਂ ਨਾਲ ਪੰਗਾ ਲਏ ਦਾ ਬੜੀ ਦੂਰ ਗੱਲ ਜਾਂਦੀ ਹੈ, ਲਾਗੇ ਨਹੀਂ ਜਾਂਦੀ ਮਹਾਰਾਜ। ਇਹਦਾ ਧੱਕਾ ਲੱਗੇ ਦਾ ਕੋਈ ਕੋਈ ਝੱਲ ਸਕਦਾ ਭਗਤ ਜੀ।
ਤੋਂ ਕਿੰਨੇ ਵਜੇ ਤੁਸੀਂ ਗਏ ਸੀਗੇ ਆਪਣੇ ਘਰ?
ਇੱਥੋਂ ਭਗਤ ਜੀ ਮੈਂ ਕੋਈ ਸਾਢੇ ਨੌ ਵਜੇ ਤੇ ਮੈਂ ਗਿਆ ਹੋਣਾ ਇੱਥੋਂ। ਬਾਕੀ ਹੋਰ ਮੁੰਡੇ ਸੇਵਾਦਾਰ ਹੈਗੇ ਆ ਜਿਹੜੇ ਮਤਲਬ ਵੀ ਇੱਥੇ ਹਨੇਰੇ ਤੱਕ ਵੀ ਰਹੇ। ਨਹਿਰ ਦੇ ਮਹਿਕਮੇ ਵਾਲੇ ਵੀ ਡਿਊਟੀ ਇੱਥੇ ਹੁੰਦੀ ਆ, ਉਹ ਵੀ ਸਾਡੇ ਹੁੰਦੇ ਆ ਦਸ ਗਿਆਰਾਂ ਵਜੇ ਤੱਕ ਇੱਥੇ ਸੀ ਆ। ਬਾਅਦ ਦਾ ਫਿਰ ਪਤਾ ਨਹੀਂ ਮਤਲਬ ਵੀ ਉਹ ਇੱਥੇ ਹੈ ਹੀ।
ਤੁਹਾਡੇ ਮੁੰਡੇ ਜਿਹੜੇ ਆਖਰੀ ਟਾਈਮ ਕਦੋਂ ਤੱਕ ਰਹੇ?
ਮਹਾਰਾਜ ਇਹ ਇੱਕ ਮੁੰਡਾ ਸੀ ਆ ਦੂਜਾ, ਬੱਬੇ ਤੂੰ ਗਿਆਰਾਂ ਵਜੇ ਇੱਥੇ ਦਸ ਸਾਢੇ ਦਸ ਵਜੇ, ਹਾਂ ਦਸ ਸਾਢੇ ਦਸ ਵਜੇ ਮੁੱਕੇ ਮੀਟਰ ਲੱਗੇ ਦਾ ਸੀਗਾ। ਇਹ ਮੁੰਡੇ ਆਉਂਦੇ ਆ ਇੱਥੇ ਦਰਬਾਰ ਦੇ ਮੱਠਾ ਮੁੰਡੇ, ਇਹਨਾਂ ਨੇ ਵੇਖਿਆ ਸੀਗਾ ਸਾਢੇ ਦਸ ਵਜੇ ਤੱਕ ਮੀਟਰ ਹੈਗਾ ਸੀਗਾ। ਉਸ ਤੋਂ ਬਾਅਦ ਮਹਾਰਾਜ ਪਤਾ ਨਹੀਂ ਕੀ ਇਹਨਾਂ ਨੇ ਕੀ ਮਨ ਦੇ ਵਿੱਚ ਇਹ ਕਿਹਨਾਂ ਦੇ ਪੰਗੇ ਆ ਕਿਹਨਾਂ ਦੇ ਨਹੀਂ। ਮੈਂ ਤਾਂ ਚਲੋ ਕਿਸੇ ਦਾ ਨਾਂ ਲੈਣਾ ਨਹੀਂ ਚਾਹੁੰਦਾ ਭਗਤ ਜੀ।
ਤੁਸੀਂ ਹੁਣ ਕੀ ਰਿਪੋਰਟ ਕੋਈ ਲਿਖਾਈ ਹੈ ਕੋਈ ਥਾਣੇ ਕੋਈ?
ਮਹਾਰਾਜ ਮੈਂ ਕੋਈ ਰਿਪੋਰਟ ਨਹੀਂ, ਮੈਂ ਬਿਜਲੀ ਬੋਰਡ ਮਹਿਕਮੇ ਦੇ ਵਿੱਚ ਗਿਆ ਸੀਗਾ, ਉੱਥੇ ਮੈਂ ਮੈਨੂੰ ਕਹਿੰਦੇ ਕਿ ਤੁਸੀਂ ਐ- ਉਹਨੂੰ ਮਿਲੋ, ਐਸਡੀਓ ਨੂੰ ਮਿਲੋ। ਐਸਡੀਓ ਦੇ ਮਹਾਰਾਜ ਮੈਂ ਦਫ਼ਤਰ ਗਿਆ ਤੇ ਉਹ ਕਿਤੇ ਆ ਕਿਤੇ ਜਲੰਧਰ। ਉਹਨਾਂ ਨੂੰ ਮੈਂ ਤਿੰਨ ਚਾਰ ਵਾਰੀ ਫੋਨ ਕੀਤਾ, ਮੇਰਾ ਉਹਨਾਂ ਨੇ ਫੋਨ ਚੁੱਕਿਆ ਨਹੀਂ। ਜਿਹੜਾ ਨੰਬਰ ਮੈਨੂੰ ਉਹਨਾਂ ਨੇ ਦਿੱਤੇ ਦਾ, ਮੈਂ ਨੰਬਰ ਤਿੰਨ ਚਾਰ ਵਾਰੀ ਮੈਂ ਟਰਾਈ ਕੀਤਾ, ਉਹਨਾਂ ਮੇਰਾ ਫੋਨ ਚੁੱਕਿਆ ਨਹੀਂ। ਤੇ ਨਹੀਂ ਮਹਾਰਾਜ, ਜੇਈ ਮਿਲੇ ਸੀਗਾ ਇੱਕ, ਬੜੇ ਸਮਝਦਾਰ, ਬੜੇ ਸੂਝਵਾਨ ਜੇਈ ਆ ਵਿਚਾਰੇ, ਤੇ ਉਹਨਾਂ ਨੇ ਮੇਰੀ ਗੱਲ ਚੰਗੀ ਤਰ੍ਹਾਂ ਮੇਰੀ ਸੁਣੀ।
ਕੋਈ ਜੇ ਨਹੀਂ ਮਿਲਿਆ ਤੇ ਕੋਈ
ਉਹਨਾਂ ਨੇ ਆਖਿਆ ਵੀ ਐਸਡੀਓ ਨੂੰ ਕਾਕੇ ਮਿਲ ਤੂੰ। ਮੈਂ ਐਸਡੀਓ ਨਾਲ ਫਿਰ ਗੱਲ ਕਰਕੇ ਤੇ ਫਿਰ ਉਸ ਤੋਂ ਬਾਅਦ ਕਾਰਵਾਈ, ਨਾ ਮੈਂ ਥਾਣੇ ਰਿਪੋਰਟ ਕੀਤੀ ਹੈ ਨਾ ਕੁਛ ਹਨੇ। ਮੈਂ ਬਿਜਲੀ ਬੈਂਕ ਨੂੰ ਪਹਿਲਾਂ ਪੁੱਛ ਲੈਂਦੇ ਆ, ਸ਼ਾਇਦ ਉਹਨਾਂ ਦਾ ਉਹਨਾਂ ਲਾਇਆ ਹੈ, ਕਿਉਂਕਿ ਬਿਜਲੀ ਮਹਿਕਮੇ ਦਾ ਹੀ ਹੈ, ਸਰਕਾਰੀ ਜਗ੍ਹਾ ਆ, ਮੀਟਰ ਵੀ ਸਰਕਾਰੀ ਆ, ਮੇਰਾ ਕੋਈ ਕਬਜ਼ਾ ਨਹੀਂ ਹੈਗਾ ਭਗਤ ਜੀ। ਆ ਦੇਖੋ, ਹਾਂ ਮਹਾਰਾਜ, ਆ ਆ ਆ ਦੇਖੋ, ਆ ਦੇਖੋ, ਮੈਂ ਤੁਹਾਨੂੰ ਦੱਸਦਾ ਸਭ।
ਇਹ ਡਿਪਾਰਟਮੈਂਟ ਵੱਲੋਂ ਲਵਾਇਆ?
ਇਹ ਦੇਖੋ ਮਹਾਰਾਜ, ਇਹ ਖਵਾਜੇ ਪੀਰ ਦੀ, ਆ ਦੇਖੋ ਮਹਾਰਾਜ, ਮੀਟਰ ਲਿਆ ਮੈਂ ਸਿਕਿਉਰਿਟੀ ਤਾਰ ਕੇ, ਇਸ ਤਰ੍ਹਾਂ ਮੀਟਰ ਨਹੀਂ ਲਿਆ, ਸਿਕਿਉਰਿਟੀ ਤਾਰ ਕੇ ਮੀਟਰ ਲਿਆ। ਤੇਈ ਸੌ ਨੱਬੇ, ਬਾਈ ਸੌ ਤੇ ਨੱਬੇ ਰੁਪਏ ਸਿਕਿਉਰਿਟੀ ਤਾਰੀ ਹੈ। ਮੈਂ ਦੋ ਢਾਈ ਮਹੀਨੇ ਵੇਟ ਕੀਤਾ। ਹਾਂਜੀ, ਤੇ ਇਹ ਪਤਾ ਨਹੀਂ ਮਹਾਰਾਜ ਜਾਂ ਤੇ ਸਰਕਾਰਾਂ ਨੂੰ ਕੀ ਡੋਟ ਆ ਕੀ ਨਹੀਂ ਆ, ਇਹ ਮੈਨੂੰ ਨਹੀਂ ਪਤਾ ਹੈਗਾ। ਹੈ ਤੇ ਸਰਕਾਰਾਂ ਦਾ ਹੀ ਕੰਮ ਹੋ ਸਕਦਾ, ਆਮ ਬੰਦਾ ਨੇ ਮੀਟਰ ਲਾ ਹੀ ਨਹੀਂ ਸਕਦਾ। ਮੀਟਰ ਨਾਲ ਕੀ ਕਨੈਕਸ਼ਨ ਆ ਕਿਸੇ ਦਾ? ਆਮ ਜੇ ਕੋਈ ਮੇਰੇ ਨਾਲ ਕੋਈ ਦੁਸ਼ਮਣੀ ਹੋਏਗੀ ਤੇ ਮੀਟਰ ਨਾਲ ਥੋੜੀ ਬਾਬੇ ਦੇ ਘਰ 'ਚ ਹਨੇਰਾ ਕਰਕੇ ਉਹਨੂੰ ਦੁਸ਼ਮਣੀ ਕੱਢਣੀ ਮੇਰੀ, ਹੈ ਕਿ ਨਹੀਂ? ਮੇਰੇ ਨਾਲ ਗੱਲ ਕਰੇ, ਮੈਂ ਹੱਥ ਜੋੜ ਕੇ ਉਹਦੇ ਅੱਗੇ ਮਾਫੀ ਮੰਗਾ, ਭਰਾ ਜੇ ਗਲਤੀ ਹੋ ਗਈ ਤੇ ਮੈਨੂੰ ਮਾਫ ਕਰ ਦੇ ਯਾਰ ਦੋਸਤ ਦਾ, ਹੈ ਕਿ ਨਹੀਂ? ਦਰਬਾਰ ਦੀ ਸੇਵਾ ਕਰਨਾ।
ਤੇ ਤੁਸੀਂ ਹੁਣ ਤੁਸੀਂ ਮੰਗ ਕੀ ਰੱਖਦੇ ਹੋ?
ਮੰਗ ਬਣਾ ਬਸ ਬਾਬੇ ਦੇ ਘਰ ਲਾਈਟ ਹੋਣੀ ਚਾਹੀਦੀ ਹੈ ਭਗਤਾ। ਆਓ ਤੁਹਾਨੂੰ ਦਿਖਾਣਾ ਨਾ ਕਿੱਥੇ ਲਾਈਟ ਜਾਂਦੀ ਹੈ, ਕਿੱਥੇ ਸੰਗਤ ਕੀ ਕੁਛ ਇੱਥੇ ਹੋਣ ਡਿਆ, ਕਿਹੜੇ ਕਿਹੜੇ ਗੋਤਕਾ ਜਿਹੜੇ ਬਾਬੇ ਦੀ ਦੁਨੀਆ ਪ੍ਰਾਪਤ ਕਰਨ ਲਈ ਹੈ। ਮਹਾਰਾਜ ਬੜਾ ਕੁਛ ਬਾਬਾ ਵੰਡਣ ਡਿਆ, ਸਾਰੀ ਦੁਨੀਆ ਝੋਲੀਆਂ ਅੱਡ ਕੇ ਲੈਣ ਡਈ ਹੈ ਇੱਥੋਂ। ਤੇ ਮਹਾਰਾਜ ਜਿਹੜੇ ਬੰਦੇ ਨੇ ਬੱਤੀ ਲਾਈ ਹੈ ਤੇ ਇਹ ਝੋਲੀ ਅੱਡਣ ਦੇ ਕਾਬਲ ਰਿਹਾ ਰਹਿਣਾ ਨਹੀਂ ਹੈ, ਹੈ ਕਿ ਨਹੀਂ? ਆਓ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਬਹੁਤ ਹੀ ਦੁਖੀ ਹਿਰਦੇ ਨਾਲ ਕਹਿਣਾ ਚਾਹੁੰਦਾ ਹਾਂ ਕਿ ਇਹ ਵਲੀ ਦਾ ਦਰਬਾਰ ਹੈ, ਜੋ ਕਿ ਇੱਥੇ ਕੱਲ੍ਹ ਰਾਤ ਮੀਟਰ ਚੋਰੀ ਹੋ ਗਿਆ। ਇਹ ਅਜਿਹੇ ਲੋਕ ਹਨ ਜੋ ਇਹੋ ਜਿਹੀਆਂ ਹਰਕਤਾਂ ਕਰਦੇ ਹਨ। ਉਹਨਾਂ ਨੂੰ ਮੈਂ ਇਹ ਸੁਚੇਤ ਕਰਨਾ ਚਾਹੁੰਦਾ ਹਾਂ ਚਾਹੁੰਦਾ ਹਾਂ ਕਿ ਵਲੀ ਦੇ ਦਰਬਾਰ 'ਤੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਬਹੁਤ ਮਾੜੀਆਂ ਹਨ। ਅਤੇ ਮੈਂ ਪੰਜਾਬ ਸਰਕਾਰ ਅੱਗੇ ਗੁਜ਼ਾਰਿਸ਼ ਕਰਨਾ ਚਾਹੁੰਦਾ ਹਨ ਕਿ ਜੋ ਕਿ ਇਸ ਟਾਈਮ ਚੋਰੀ ਵੱਧ ਰਹੀ ਹੈ, ਉਹਨਾਂ 'ਤੇ ਨਕੇਲ ਕੱਸੀ ਜਾ ਸਕੇ ਅਤੇ ਬਿਜਲੀ ਬੋਰਡ ਵਿਭਾਗ ਅੱਗੇ ਦਰਖਾਸਤ ਕਰਨਾ ਚਾਹੁੰਦਾ ਕਿ ਜੋ ਸਾਡਾ ਇਹ ਵਲੀ ਦੇ ਦਰਬਾਰ ਦਾ ਮੀਟਰ ਚੋਰੀ ਹੋਇਆ, ਇਸ ਨੂੰ ਜਲਦ ਤੋਂ ਜਲਦ ਦੁਬਾਰਾ ਲਾਇਆ ਜਾਵੇ। ਇੱਥੇ ਸੰਗਤਾਂ ਆਈਆਂ ਹਨ, ਉਹਨਾਂ ਨੂੰ ਬੱਤੀ ਦੀ ਬਹੁਤ ਲੋੜ ਹੈ, ਹਰ ਚੀਜ਼ ਦੀ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਉਹ ਜਲਦ ਤੋਂ ਜਲਦ ਸਾਡੀ ਮੰਗ ਪੂਰੀ ਕਰਨ।
ਹਾਂਜੀ ਭਾਈ, ਆਪਾਂ ਤੇ ਪਠਾਨਕੋਟ ਆਏ ਇੱਥੋਂ।
ਠੀਕ ਹੈ ਜੀ। ਤੇ ਤੁਹਾਡੀ ਕੋਈ ਇੱਥੇ ਕੋਈ ਮੁਰਾਦ ਤੁਹਾਡੀ ਕੋਈ ਪੂਰੀ ਹੋਈ ਤੁਹਾਡੀ?
ਹਾਂਜੀ ਹਾਂਜੀ, ਇੱਥੇ ਮੁਰਾਦ ਪੂਰੀ ਹੁੰਦੀ ਹੈ ਜੀ ਬਾਬਾ ਜੀ।
ਠੀਕ ਹੈ ਜੀ। ਤੇ ਇੱਥੇ ਬਾਬਾ ਜੀ ਦੇ ਰਾਤੀ ਮੀਟਰ ਚੋਰੀ ਹੋ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਤੇ ਭਾਈ ਬਹੁਤ ਜ- ਗਲਤ ਹੈਗਾ ਭਾਈ, ਇਹ ਮੀਟਰ ਤੇ ਚੋਰੀ ਨਹੀਂ ਹੋਣੀ ਚਾਹੀਦਾ। ਇਹ ਬਾਬਾ ਜੀ ਦੇ ਇੱਥੇ ਜਿੰਨੀ ਵੀ ਸੇਵਾਦਾਰ ਆਉਂਦੇ ਆ ਸਾਰੇ ਹੀ ਮਤਲਬ ਕਿ ਬਹੁਤ ਬਹੁਤ ਟਾਈਮ ਤੋਂ ਆ ਰਹੇ ਆ ਇੱਥੇ।
ਲੋਕੀ ਰੋਸ਼ਨੀ ਦਿੰਦੇ ਆ ਤੇ ਜਾਂ ਫਿਰ ਰੋਸ਼ਨੀ ਲੈ ਕੇ ਜਾਂਦੇ ਆ। ਕੋਈ ਵੀ ਦਰਬਾਰ ਤੇ ਆਉਂਦਾ, ਹਮੇਸ਼ਾ ਇੱਥੇ ਲੋਕੀ ਹਰ ਕੋਈ ਆਪਣੀ ਮਨੋਕਾਮਨਾ ਪੂਰੀ ਕਰਦੇ। ਜਿੱਥੋਂ ਸਾਨੂੰ ਪਰਮਾਤਮਾ ਨੇ ਕੋਈ ਦਾਤ ਦੇਣੀ ਆ, ਅਸੀਂ ਉਹੀ ਜਗ੍ਹਾ ਤੇ ਜਾ ਕੇ ਹਨੇਰਾ ਕਰਾਂਗੇ ਤੇ ਸਾਨੂੰ ਕੱਲ੍ਹ ਨੂੰ ਕਿੱਥੋਂ ਫਲ ਮਿਲੇਗਾ?
ਨੰਬਰ ਤਾਂ ਲੱਗਾ ਨਹੀਂ ਆ, ਟੋਕਨ ਨਹੀਂ ਮਿਲਦਾ ਕੋਈ ਨੂੰ ਵਾੜ ਦੇਣਾ।
ਜਿਹੜਾ ਕਰੇਗਾ ਨਾ ਤੇ ਉਹ ਵੀ ਭੁਗਤੇਗਾ।
ਅ, ਹਾਂਜੀ, ਦੱਸੋ ਜੀ।
ਜੈ ਬਾਬੇ ਦੀ ਬੋਲੋ ਬਣਾ ਬਾਬੇ ਬਾਬੇ ਘਰਾਟਾਂ ਵਾਲੇ ਦੀ।
ਜੈ ਬਾਬੇ ਦੀ, ਜੈ ਬਾਬੇ ਘਰਾਟਾਂ ਵਾਲੇ ਦੀ।
ਹਾਂਜੀ, ਕੱਲ੍ਹ ਤੇ ਜਿਹੜੀ ਚੋਰੀ ਦੀ ਘਟਨਾ ਜਿਹੜੀ ਹੋਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਇਹ ਤਾਂ ਪਹਿਲੀ ਗੱਲ ਤਾਂ ਇਹਨਾਂ ਨੇ ਗਲਤ ਅਫਵਾਹ ਉਡਾਤੀ ਕਿ ਇੱਥੇ ਕਬਜ਼ਾ ਕਰ ਲਿਆ। ਸਾਰੀ ਸੰਗਤ ਬੈਠੀ ਦੀ ਹੈ, ਕੋਈ ਇੱਕ ਬੰਦਾ ਵੀ ਕਹਿ ਦੇ ਵੀ ਇੱਥੇ ਕਬਜ਼ਾ ਕੀਤਾ, ਸਰਕਾਰੀ ਜਗ੍ਹਾ ਵਾ, ਇੱਥੇ ਕੋਈ ਕਿਸੇ ਨੇ ਕਬਜ਼ਾ ਨਹੀਂ ਕੀਤਾ।
ਕਬਜ਼ਾ ਕਰ।
ਹਰ ਬੰਦੇ ਨੂੰ ਪੁੱਛ ਸਕਦੇ ਹੋ ਤੁਸੀਂ, ਠੀਕ ਹੈ। ਇਹ ਗੱਲ ਗਲਤ ਆ। ਬੱਤੀ ਲੱਗੀ ਆ ਖਵਾਜੇ ਪੀਰ ਦੇ ਨਾਂ ਤੇ ਲੱਗੀ ਦੀ ਆ, ਬਾਬੇ ਦੇ ਦਰਬਾਰ ਤੇ ਲੱਗੀ ਦੀ ਆ, ਕੋਈ ਮੇਰੇ ਨਾਂ ਤੇ ਨਹੀਂ ਲੱਗੀ ਦੀ ਬੱਤੀ, ਠੀਕ ਹੈ ਜੀ। ਤੇ ਜਿਹੜੀਆਂ ਝੂਠੀਆਂ ਖਬਰਾਂ ਨਾ ਕਰੋ ਤੇ ਸਰਕਾਰ ਅੱਗੇ ਇਹੋ ਬੇਨਤੀ ਹੈ ਕਿ ਸਾਡੇ ਇੱਥੇ ਬਾਬੇ ਦੇ ਦਰਬਾਰ ਤੇ ਬੱਤੀ ਲੱਗਣੀ ਚਾਹੀਦੀ ਹੈ। ਹਰ ਬੰਦੇ ਨੂੰ ਤੁਸੀਂ ਪੁੱਛ ਸਕਦੇ ਹੋ, ਜਿੰਨੀ ਸੰਗਤ ਆਂਦੀ ਹੈ ਇੱਥੇ, ਨਾ ਤਾਂ ਕਿਸੇ ਕੋਲ ਇੱਕ ਰੁਪਈਆ ਲੈਂਦੇ ਆ, ਨਾ ਹੀ ਲੈਣਾ ਵਾ, ਸਿਰਫ।
ਹਾਂਜੀ ਭਾਈ, ਕਿੱਥੋਂ ਆਏ ਜੇ? ਹਾਂਜੀ ਭਾਈ, ਹੁਸ਼ਿਆਰਪੁਰੋਂ ਆਏ ਜੀ। ਫਰਕ ਹੈ ਸਾਡੀ ਬੀਬੀ।